SUKHBIR SINGH BADAL ਦੇ ਉੱਤੇ ਹਮਲੇ ਦੀ ਕੋਸ਼ਿਸ਼ ਤੋਂ ਬਾਅਦ ਨਿੱਤ ਨਵੀਆਂ ਗੱਲਾਂ, ਤੇ ਮੈਨੂੰ ਲੱਗਦਾ ਵੀ ਇਹ ਪੰਦਰਾਂ ਵੀਹ ਦਿਨ ਮਸਲਾ ਇਵੇਂ ਤੋਂ ਇਵੇਂ ਅੱਗੇ ਤੋਂ ਅੱਗੇ ਜਾਰੀ ਰਹਿਣਾ। ਦੇਖੋ, ਪਹਿਲੀ ਵੱਡੀ ਗੱਲ ਇਹ ਆ ਵੀ ਸਿਆਸੀ ਲੋਕ ਸਿਆਸਤ ਕਰ ਰਹੇ ਆ ਤੇ ਸ਼ਰਾਰਤੀ ਲੋਕ ਸ਼ਰਾਰਤ ਕਰ ਰਹੇ ਆ ਤੇ ਫਿਕਰਮੰਦ ਲੋਕ ਫਿਕਰ ਕਰ ਰਹੇ ਆ। ਜਿਹੜੇ ਫਿਕਰ ਕਿਸੇ ਪਾਰਟੀ ਦਾ ਕਰਦੇ ਆ, ਉਹ ਉਸ ਪ੍ਰਸੰਗ ਦੇ ਵਿੱਚ ਗੱਲ ਕਰਦੇ, ਜਿਹੜੇ ਸਮੁੱਚੇ ਪੰਜਾਬ ਦਾ ਫਿਕਰ ਕਰਦੇ ਆ ਉਹ ਉਸ ਤਰੀਕੇ ਦੀ ਗੱਲ ਕਰਦੇ ਆ। ਪਰ ਜਿਨ੍ਹਾਂ ਨੂੰ ਸਵਾਦ ਦੀ ਕਾਹਲ ਹੁੰਦੀ ਆ ਵੀ ਆਹ ਦੇਖੋ ਇਹ ਠੋਕਤਾ, ਇਹਨੇ ਇਹਨੂੰ ਚੱਕਤਾ, ਇਹਨੇ ਇਹਨੂੰ ਰੱਖਤਾ, ਉਹ ਆਪਣੇ ਤਰੀਕੇ ਦੇ ਨਾਲ ਆਪਦੀ ਪੂਰੀ ਜ਼ੋਰ ਅਜ਼ਮਾਈ ਕਰ ਰਹੇ ਵੀ ਭਾਈ ਅਸੀਂ ਸਹੀ ਆ। ਪਤਾ ਲੱਗਾ ਵੀ ਦਲ ਖਾਲਸਾ ਦੇ ਕੁਝ ਮੈਂਬਰ ਅਕਾਲ ਤਖਤ ਸਾਹਿਬ ਤੇ ਗਏ, ਉਹਨਾਂ ਦੇ ਵੱਲੋਂ ਗਿਆਨੀ ਰਘਬੀਰ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਮਿਲੇ ਨਹੀਂ, ਸ਼ਾਇਦ ਕਿਸੇ ਰੁਝੇਵੇਂ ਦੇ ਵਿੱਚ ਹੋਣ। ਤੇ ਫਿਰ ਉਹ ਪਤਾ ਲੱਗਾ ਜੀ ਉੱਥੇ ਇੱਕ ਪੋਸਟਰ ਲਾ ਕੇ ਆਏ ਆ ਜਿਹੜਾ ਕਿ ਨਰਾਇਣ ਸਿੰਘ ਚੌੜਾ ਦੇ ਪੱਖ ਦੇ ਵਿੱਚ ਹੈਗਾ। ਨਰਾਇਣ ਸਿੰਘ ਚੌੜਾ ਇਸ ਵੇਲੇ ਆਪਾਂ ਜਾਣਦੇ ਕਿ ਪੁਲਿਸ ਦੇ ਰਿਮਾਂਡ ਦੇ ਉੱਤੇ ਆ, ਤੇ ਉਹਦੇ ਵਿੱਚ ਇਹ ਵੀ ਗੱਲ ਕਹੀ ਹੈ ਦਲ ਖਾਲਸਾ ਦੇ ਕੁਝ ਮੈਂਬਰਾਂ ਨੇ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਮੂਹਰੇ ਆਪਣੀ ਹਰ ਗੱਲ ਕਬੂਲ ਕਰ ਲਈ ਆ ਵੀ ਭਾਈ ਬੇਅਦਬੀਆਂ ਕਿਵੇਂ ਹੋਈਆਂ, ਗੋਲੀकांਡ ਕਿਵੇਂ ਹੋਇਆ, ਅਤੀਤ ਦੇ ਵਿੱਚ ਅਸੀਂ ਕੀ ਕੁਝ ਕੀਤਾ, ਤੇ ਉਸ ਤੋਂ ਬਾਅਦ ਚੌੜਾ ਦੇ ਉੱਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਉਹ ਕਹਿੰਦੇ ਗਲਤ ਆ। ਦੂਜੇ ਪਾਸੇ ਅਕਾਲੀ ਦਲ ਦੇ ਕੁਝ ਲੋਕਾਂ ਨੇ ਗੱਲ ਕਹੀ ਆ ਕਿ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਮਤਲਬ ਇਹ ਹੈ ਵੀ ਇਸ ਥਾਂ ਦੇ ਉੱਤੇ ਸਿਆਸਤ ਚੱਲ ਪਈ ਆ। ਇੱਕ ਧਿਰ ਇਹ ਗੱਲ ਕਹਿੰਦੀ ਹੈ ਕਿ ਚੌੜਾ ਸਾਡਾ ਕੌਮ ਦਾ ਹੀਰਾ, ਕਿਉਂਕਿ ਕੁਝ ਕੁ ਸੰਸਥਾਵਾਂ ਨੇ ਵੀ ਗੱਲ ਕਹੀ ਆ ਕਿ ਚੌੜਾ ਤਾਂ ਕੌਮ ਦਾ ਹੀਰਾ, ਚੌੜਾ ਦਾ ਸਨਮਾਨ ਕਰਨਾ ਚਾਹੀਦਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਜੇਕਰ ਇਸ ਤਰੀਕੇ ਨਾਲ ਦਰਬਾਰ ਸਾਹਿਬ ਦੇ ਬਾਹਰ ਬੈਠ ਕੇ ਜਾਂ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਕੋਈ ਸੇਵਾ ਕਰਦਾ ਹੋਵੇ, ਉਹਦੇ ਉੱਤੇ ਗੋਲੀ ਚਲਾਈ ਜਾਵੇ ਤੇ ਉਹ ਬੰਦਾ ਭਾਵੇਂ ਬਚ ਜਾਵੇ, ਤੇ ਇਹਦਾ ਮਤਲਬ ਇਹ ਆ ਕਿ ਅਸੀਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੀ ਹੁਕਮਦੂਲੀ ਕਰ ਰਹੇ ਹਾਂ, ਉਹਨਾਂ ਦੇ ਹੁਕਮ ਦੇ ਉੱਤੇ ਵੀ ਅਸੀਂ ਸੱਟ ਮਾਰ ਰਹੇ ਹਾਂ, ਉਹਨਾਂ ਦੇ ਹੁਕਮ ਦੇ ਮੁਤਾਬਕ ਇੱਕ ਬੰਦਾ ਸੇਵਾਦਾਰ ਦੇ ਤੌਰ ਦੇ ਉੱਤੇ ਸੇਵਾ ਕਰ ਰਿਹਾ, ਤੇ ਇਹ ਗਲਤ ਗੱਲ ਹੈਗੀ ਆ। ਪਤਾ ਨਹੀਂ ਇਹ ਮਾਮਲਾ ਕਿੱਥੇ ਜੇ ਜਾ ਕੇ ਰੁਕਣਾ, ਪਰ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਜਿਹੜੀ ਆਰ ਲਾਈ ਆ, ਜਿਹੜੀ ਤਨਜ਼ ਕੱਸੀ ਆ, ਉਹ ਮੇਰਾ ਖਿਆਲ ਆ ਵੀ ਤੁਸੀਂ ਸੁਣ ਲਈ ਹੋਣੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਚੌੜਾ ਨੂੰ ਸਨਮਾਨਿਤ ਕਰਨਾ ਚਾਹੀਦਾ, ਉਹਨੂੰ ਕਹਿਣਾ ਚਾਹੀਦਾ ਜੀ ਤੂੰ ਕੌਮ ਦਾ ਹੀਰਾ ਹੈ। ਉਹ ਕਹਿੰਦੇ ਵੀ ਵੈਸੇ ਵੀ ਤਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਜਦੋਂ ਮੈਂ ਇਹ ਗੱਲ ਕਹਿਣਾ ਕਿ ਮੇਰੇ ਦਾਦੇ ਦਾ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ, ਆਹ ਕੁਛ ਕੀਤਾ, ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਹ ਗੱਲ ਕਹਿੰਦੇ ਹੁੰਦੇ ਕਿ ਅਸੀਂ ਪੰਥ ਦੇ ਨਾਲ ਆ, ਜਿਹੜੇ ਬੰਦੀ ਸਿੰਘ ਆ ਇਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ, ਬੰਦੀ ਸਿੰਘਾਂ ਦੇ ਪੱਖ ਦੇ ਵਿੱਚ ਆ। ਤੇ ਜੇਕਰ ਹੁਣ ਚੌੜਾ ਨੇ ਭਾਈ ਤੁਹਾਡੇ ਵੱਲ ਗੋਲੀ ਚਲਾਈ ਆ ਤੇ ਹੁਣ ਵੀ ਇਹ ਗੱਲ ਕਹੋ ਕਿ ਭਾਈ ਇਹ ਤਾਂ ਅਸੀਂ ਪੰਥ ਦੇ ਨਾਲ ਆ, ਅਸੀਂ ਇਹਨਾਂ ਸ਼ਖਸੀਅਤਾਂ ਦੀ ਕਦਰ ਬਹੁਤ ਕਰਦੇ ਆ। ਉਹਨਾਂ ਨੇ ਤਨਜ਼ ਕੱਸਦਿਆਂ, ਉਹਨੇ ਵਿਅੰਗ ਕੱਸਦਿਆਂ ਇਹ ਗੱਲ ਕਹੀ ਆ ਕਿ ਭਾਈ ਚਾਹੀਦਾ ਇਹ ਆ ਕਿ ਹੁਣ ਭਾਈ ਚੌੜਾ ਨੂੰ ਸਨਮਾਨਿਤ ਕੀਤਾ ਜਾਵੇ। ਚੌੜਾ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਹੁਣ ਵਕੀਲ ਵਕੂਲ ਹਾਇਰ ਕਰਕੇ, ਵਕੀਲਾਂ ਦੇ ਵੱਡੇ ਜਿਹੜੇ ਬਣਾ ਕੇ ਪੈਨਲ ਜਥੇ ਬਣਾ ਕੇ ਤੇ ਬਹੁਤ ਮਹਿੰਗੇ ਮਹਿੰਗੇ ਵਕੀਲ ਕਰਕੇ ਤੇ ਫਿਰ ਧਿਰ ਬਣ ਕੇ ਖੜਿਆ ਜਾਵੇ ਚੌੜਾ ਦੇ ਪੱਖ ਦੇ ਵਿੱਚ। ਹੁਣ ਕਾਰਵਾਈ ਦੀ ਗੱਲ ਆਪਾਂ ਕਿਹੜੀ ਗੱਲੋਂ ਕਰਦੇ ਆ, ਹੁਣ ਕਿਹੜੀ ਗੱਲੋਂ ਆਪਾਂ ਕਹਿੰਦੇ ਵੀ ਚੌੜਾ ਨੇ ਗਲਤੀ ਕੀਤੀ ਆ। ਸੋ ਇਸ ਤਰੀਕੇ ਦੀ ਰਾਜਨੀਤੀ ਚੱਲ ਰਹੀ ਹੈ ਜਿਹੜੀ ਕਿ ਹਲੇ ਹੋਰ ਚੱਲਣੀ ਆ।
ਪਰ ਮੈਨੂੰ ਪੰਜਾਬੀਆਂ ਦੇ ਇੱਕ ਹਿੱਸੇ ਦੇ ਉੱਤੇ ਕਦੇ-ਕਦੇ ਹੈਰਾਨੀ ਹੁੰਦੀ ਆ, ਕਿਉਂਕਿ ਆਪਾਂ ਨੂੰ ਚਟਕਾਰਾ ਬਹੁਤ ਪਸੰਦ ਆ। ਆਪਾਂ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਤੱਕ ਵੀਡੀਓ ਜਿਹੜੀ ਫੈਲਾਉਣ ਲੱਗੇ ਸਕਿੰਟ ਲਾਉਂਦੇ ਆ। ਸੁਖਬੀਰ ਸਿੰਘ ਬਾਦਲ ਦੀ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਆ, ਘੱਟੋ ਘੱਟ ਦਸ ਬਾਰਾਂ ਬੰਦਿਆਂ ਨੇ ਤਾਂ ਮੈਨੂੰ ਭੇਜਤੀ ਹੋਣੀ ਆ, ਪਰ ਯਕੀਨ ਮੰਨਿਓ ਮੈਂ ਕਿਸੇ ਵੀ ਇੱਕ ਬੰਦੇ ਨੂੰ ਅੱਗੇ ਨਹੀਂ ਭੇਜੀ, ਤੇ ਜਿਹਨੇ ਮੈਨੂੰ ਭੇਜੀ ਆ ਮੈਂ ਉਹਦੀ ਬਿਲਕੁਲ ਸਿਫਤ ਨਹੀਂ ਕੀਤੀ ਤੇ ਮੈਂ ਬਿਲਕੁਲ ਹਾਸੇ ਠੱਠੇ ਵਾਲਾ ਕਮੈਂਟ ਨਹੀਂ ਕੀਤਾ। ਉਹਦਾ ਕਾਰਨ ਇਹ ਕਿ ਮੈਂ ਸੋਚਦਾ ਵੀ ਇਹ ਵਿਹਲੜਾਂ ਦੇ ਕੰਮ ਆ। ਮੇਰੀ ਨਿੱਜੀ ਤੌਰ ਦੇ ਉੱਤੇ ਰਾਏ ਆ, ਜੋ ਸਮਾਜ ਦੇ ਵਿੱਚ ਵਾਪਰ ਰਿਹਾ ਚੰਗਾ ਜਾਂ ਮੰਦਾ, ਉਹਦੇ ਬਾਰੇ ਤੁਹਾਡੀ ਇੱਕ ਵੱਖਰੀ ਰਾਏ ਹੋ ਸਕਦੀ ਆ, ਪਰ ਆਪਾਂ ਚਟਕਾਰੇ ਲੱਗੇ ਵੀ ਭਾਈ ਉਹ ਫਲਾਣਾ ਮਰ ਗਿਆ, ਕਦੇ ਆਪਾਂ ਇਹ ਗੱਲ ਕਹਿ ਦਿੰਨੇ ਆ, ਫਲਾਣਾ ਜਿਉਂ ਪਿਆ ਆਪਾਂ ਇਹ ਗੱਲ ਕਹਿ ਦਿੰਨੇ ਆ, ਕਦੇ ਆਪਾਂ ਕਿਸੇ ਗਾਇਕ ਬਾਰੇ ਟਿੱਪਣੀ ਕਰਤੀ, ਕਦੇ ਅਸੀਂ ਕਿਸੇ ਨੇਤਾ ਬਾਰੇ ਕਰਤੀ, ਕਦੇ ਕਿਸੇ ਸਮਾਜ ਸੇਵੀ ਬਾਰੇ ਕਰਤੀ। ਆਪਾਂ ਇਹਦੇ ਵਿੱਚੋਂ ਸਵਾਦ ਲੱਭਦੇ ਆ, ਕਿਉਂਕਿ ਆਪਾਂ ਬਿਲਕੁਲ ਉਸ ਵੇਲੇ ਫਰੈਸ਼ ਮਾਈਂਡ ਹੁੰਨੇ ਆ, ਆਪਾਂ ਵਿਹਲੇ ਬੈਠੇ ਹੁੰਨੇ ਆ। ਸੁਖਬੀਰ ਸਿੰਘ ਬਾਦਲ ਬਰਸ਼ਾ ਲੈ ਕੇ ਬੈਠਾ, ਸੁਖਬੀਰ ਸਿੰਘ ਬਾਦਲ ਦੇ ਚੋਲਾ ਪਾਇਆ ਹੋਇਆ, ਤੇ ਗੋਲੀ ਦੀ ਆਵਾਜ਼ ਤੋਂ ਬਾਅਦ ਜਿਵੇਂ ਸੁਖਬੀਰ ਬਾਦਲ ਦੀ ਇੱਕ ਵੀਡੀਓ ਬਣਾਈ ਗਈ ਆ ਵੀ ਭਾਈ ਉਹ ਉੱਠ ਕੇ ਵੀਲਚੇਅਰ ਤੋਂ ਭੱਜ ਰਿਹਾ, ਤੇ ਇਹ ਹੈ ਤਾਂ ਫੇਕ ਵੀਡੀਓ, ਤਾਂ ਨਕਲੀ ਵੀਡੀਓ ਆ, ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਚੀਜ਼ਾਂ ਨੂੰ ਅਸਲੀ ਵੀ ਸਮਝਦੇ ਆ, ਪਰ ਇਹ ਅਸਲੀ ਵੀਡੀਓ ਨਹੀਂ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਤੁਹਾਡੇ ਕੋਲੇ ਕੋਈ ਵੀ ਚੀਜ਼ ਆਉਂਦੀ ਹੈ, ਮੰਨ ਲਓ ਕਿਸੇ ਬਾਰੇ ਕੋਈ ਗਲਤ ਬਿਆਨ ਆ ਗਿਆ, ਕਿਸੇ ਨੇ ਕੋਈ ਐਡਿਟ ਕੀਤੀ ਚੀਜ਼ ਭੇਜਤੀ, ਤੁਸੀਂ ਉਹਨੂੰ ਅੱਗੇ ਤੋਂ ਅੱਗੇ ਭੇਜਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਇਹ ਗੱਲ ਸੱਚੀ ਹੋਊਗੀ ਕਿ ਨਕਲੀ ਹੋਊਗੀ, ਅਸਲੀ ਹੋਊਗੀ, ਝੂਠੀ ਹੋਊਗੀ, ਕਿਵੇਂ ਹੋਊਗੀ, ਇਹਦੇ ਬਾਰੇ ਆਪਾਂ ਆਪ ਖਿਆਲ ਕਰਿਆ ਕਰੀਏ। ਇਹ ਵੀਡੀਓ ਬਿਲਕੁਲ ਨਕਲੀ ਆ। ਜੇ ਮੰਨ ਲਓ ਕਿਸੇ ਹੋਰ ਦੀ ਵੀ ਕੋਈ ਮੌਜੂ ਉਡਾਉਣ ਵਾਲੀ ਵੀਡੀਓ ਹੋਵੇ ਤੇ ਆਪਾਂ ਇਹਦੇ ਵੀ ਪੱਖ ਦੇ ਵਿੱਚ ਨਹੀਂ ਹੈਗੇ, ਨਾ ਸਾਡਾ ਕਿਸੇ ਦਾ ਕੋਈ ਸਮਰਥਨ ਆ, ਪਰ ਗੱਲ ਇਹ ਵੀ ਇਹ ਨੈਤਿਕ ਤੌਰ ਦੇ ਉੱਤੇ ਚੀਜ਼ਾਂ ਕੁਝ ਕੁ ਜਿਹੜੀਆਂ ਉਹ ਸਵਾਲ ਖੜੇ ਕਰਦੀਆਂ ਕਿ ਸੁਖਬੀਰ ਸਿੰਘ ਬਾਦਲ ਦੇ ਪਲਸਤਰ ਲੱਗਾ ਹੋਇਆ, ਉਹ ਵੀਲ ਚੇਅਰ ਦੇ ਉੱਤੇ ਬੈਠਾ ਹੋਇਆ, ਹੱਥ ਦੇ ਵਿੱਚ ਉਹਦੇ ਬਰਸ਼ਾ, ਤੇ ਆਪਾਂ ਉਹਨੂੰ ਦਿਖਾ ਰਹੇ ਜੀ ਕਿ ਭਾਈ ਉਹ ਗੋਲੀ ਦੀ ਆਵਾਜ਼ ਤੋਂ ਬਾਅਦ ਵੀਲ ਚੇਅਰ ਤੋਂ ਉੱਠ ਕੇ ਭੱਜ ਰਿਹਾ। ਉਹਦੀ ਲੱਤ ਦਾ ਵੀ ਉਹਨੂੰ ਭੁਲੇਖਾ ਪੈ ਜਾਂਦਾ ਵੀ ਕਿਹੜੇ ਪਾਸੇ ਮੇਰੇ ਪਲਸਤਰ ਲੱਗਾ, ਕਿੱਧਰ ਮੇਰਾ ਫ੍ਰੈਕਚਰ ਹੈਗਾ ਤੇ ਕਿੱਧਰ ਨਹੀਂ। ਪਹਿਲਾਂ ਆਪਾਂ ਉਹਨੂੰ ਭੱਜਦੇ ਨੂੰ ਦਿਖਾਉਂਦੇ, ਫਿਰ ਉਹ ਵਾਪਸ ਮੁੜ ਕੇ ਵੀ ਆਉਂਦਾ ਹੈਗਾ। ਤੇ ਲੋਕਾਂ ਨੇ ਗੱਲ ਕਹੀ ਹੁਣ ਤਾਂ ਭਾਜੜ ਪੈ ਗਈ, ਹੁਣ ਤਾਂ ਲੱਤ ਦੀ ਗੱਲ ਵੀ ਨਹੀਂ ਚੇਤੇ ਆਈ, ਹੁਣ ਤਾਂ ਇਹ ਝੂਠਾ ਪਲਸਤਰ ਲਵਾਇਆ, ਲੱਤ ਤਾਂ ਟੁੱਟੀ ਹੀ ਨਹੀਂ। ਲੋਕਾਂ ਨੇ ਇਸ ਮਸਲੇ ਦੇ ਉੱਤੇ ਇਦਾਂ ਦੀਆਂ ਗੱਲਾਂ ਕੀਤੀਆਂ, ਪਰ ਇਹ ਐਡਿਟ ਕੀਤੀ ਹੋਈ ਵੀਡੀਓ ਆ। ਇਹ ਕਿਹੜੇ ਸੌਫਟਵੇਅਰ ਦੇ ਵਿੱਚ ਕੀਤੀ ਹੋਈ ਆ, ਇਹ ਐਡੀਟਿੰਗ ਵਾਲੇ ਲੋਕ ਜਾਣਦੇ ਆ। ਆਮ ਲੋਕਾਂ ਦਾ ਇਸ ਗੱਲ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਆਮ ਲੋਕਾਂ ਨੂੰ ਹਰ ਗੱਲ ਅਸਲੀ ਲੱਗਦੀ ਹੁੰਦੀ ਆ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਜੀ ਕਿ ਆਪਾਂ ਇਸ ਗੱਲ ਦਾ ਵਿੱਚੋਂ ਅਰਥ ਹੋਰ ਕੀ ਕੱਢ ਗਏ। ਪਰ ਇਦਾਂ ਦੀਆਂ ਵੀਡੀਓ ਦੇ ਨਾਲ ਕੋਈ ਪੰਜਾਬ ਦਾ ਮਸਲਾ ਨਹੀਂ ਹੱਲ ਹੁੰਦਾ। ਪੰਜਾਬ ਦੇ ਮਸਲੇ ਹੋਰ ਬਹੁਤ ਸਾਰੇ ਆ। ਸੋ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਲੱਤ ਦੇ ਉੱਤੇ ਨੁਕਸ ਪਿਆ, ਕੱਲ ਨੂੰ ਕਿਸੇ ਹੋਰ ਦੇ ਵੀ ਪੈ ਸਕਦਾ। ਰਾਜਨੀਤਿਕ ਤੌਰ ਦੇ ਉੱਤੇ ਸੌ ਤਰ੍ਹਾਂ ਦੇ ਮਿਹਣੋ ਮਿਹਣੀ ਹੋਣ ਵਾਲੇ ਮਸਲੇ ਬਣਦੇ ਆ, ਪਰ ਇਹ ਗੱਲ ਬਿਲਕੁਲ ਝੂਠੀ ਆ। ਜੋ ਵੀਲ ਚੇਅਰ ਤੋਂ ਉੱਠ ਕੇ ਭੱਜਣ ਵਾਲੀ ਗੱਲ ਆ, ਇਹ ਬਿਲਕੁਲ ਗਲਤ ਹੈਗੀ ਆ, ਇਹ ਬਿਲਕੁਲ ਝੂਠੀ ਆ। ਬਸ ਇੱਕ ਤਾਂ ਗੱਲ ਇਹ ਆ। ਦੂਜੀ ਗੱਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਵੀ ਜਿਹੜਾ ਸਾਈਬਰ ਸੈੱਲ ਆ, ਸਾਈਬਰ ਸੈੱਲ ਦੇ ਰਾਹੀਂ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਵਾਂਗੇ ਜਿਹੜੇ ਲੋਕਾਂ ਦੇ ਵੱਲੋਂ ਇਸ ਤਰੀਕੇ ਦੀਆਂ ਵੀਡੀਓ ਬਣਾ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ। ਅਕਾਲੀ ਦਲ ਨੇ ਪੈਰਾਂ ਸਿਰ ਹੋਣਾ ਕਿ ਨਹੀਂ ਹੋਣਾ, ਇਹਦੇ ਬਾਰੇ ਸਾਨੂੰ ਨਹੀਂ ਪਤਾ। ਸੁਖਬੀਰ ਸਿੰਘ ਬਾਦਲ ਨੇ ਭਵਿੱਖ ਦੇ ਵਿੱਚ ਪ੍ਰਧਾਨ ਬਣ ਜਾਣਾ ਕਿ ਨਹੀਂ ਬਣ ਜਾਣਾ, ਸਾਨੂੰ ਨਹੀਂ ਪਤਾ।
ਅਕਾਲੀ ਦਲ ਨੂੰ ਭਵਿੱਖ ਦੇ ਵਿੱਚ ਕਿੰਨੀਆਂ ਕੁ ਵੋਟਾਂ ਪੈਣੀਆਂ ਸਾਨੂੰ ਨਹੀਂ ਇਹਦੇ ਬਾਰੇ ਪਤਾ, ਪਰ ਸਾਨੂੰ ਇੰਨਾ ਜ਼ਰੂਰ ਪਤਾ ਵੀ ਪੰਜਾਬ ਦੀ ਰਾਜਨੀਤਿਕ ਜਮਾਤ ਦੇ ਕੋਲੇ ਦੋ ਕੁ ਹਫ਼ਤਿਆਂ ਦਾ, ਤਿੰਨ ਕੁ ਹਫ਼ਤਿਆਂ ਦਾ ਇੱਕ ਉਹ ਮੁੱਦਾ ਆ ਗਿਆ ਜਿਹੜਾ ਉਹਨਾਂ ਨੂੰ ਚਿਰਾਂ ਤੋਂ ਲੱਭ ਨਹੀਂ ਸੀ ਰਿਹਾ। ਸੁਖਬੀਰ ਦੀ ਥਾਂ ਦੇ ਉੱਤੇ ਜੇਕਰ ਇਸ ਥਾਂ ਦੇ ਉੱਤੇ ਕੁਝ ਹੋਰ ਪੰਜਾਬ 'ਚ ਵਾਪਰ ਜੇ, ਅੱਜ ਸਭ ਨੇ ਭੁੱਲ ਜਾਣਾ ਵੀ ਗੋਲੀ ਵੀ ਚੱਲੀ ਸੀ, ਆਹ ਵੀ ਹੋਇਆ ਸੀ, ਉਹ ਵੀ ਹੋਇਆ ਸੀ, ਕਿਉਂਕਿ ਹਾਲੇ ਕੁਝ ਪੰਜਾਬ ਦੇ ਵਿੱਚ ਚੰਗਾ ਮੰਦਾ ਹੋ ਨਹੀਂ ਰਿਹਾ। ਮੈਂ ਕਹਿੰਦਾ ਮੰਦਾ ਕਦੇ ਹੋਵੇ ਹੀ ਨਾ, ਉਨੀ ਦੇਰ ਤੱਕ ਇਹ ਵੀਡੀਓ ਆ ਜਿਹੜੀ ਉਹ ਬਬਲ ਗਮ ਵਾਂਗੂ ਖਿੱਚ ਖਿੱਚ ਕੇ ਬਹੁਤ ਸਾਰੇ ਲੋਕ ਵਧਾਉਣਗੇ, ਇਸ ਮਸਲੇ ਦੇ ਉੱਤੇ ਬਹੁਤ ਸਾਰੇ ਚਟਕਾਰੇ ਆਉਣਗੇ। ਪਰ ਵੈਸੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਗੱਲ ਕਹਿਤੀ ਆ ਕਿ ਭਾਈ ਅਸੀਂ ਐਤਕੀ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੜਾਂਗੇ। ਹੁਣ ਉਹ ਲੜਦੇ ਆ ਤਾਂ ਕਿਉਂ ਲੜਦੇ ਆ, ਲੜ ਕੇ ਜਿੱਤਣਗੇ ਕਿ ਹਾਰਨਗੇ, ਜ਼ਮਾਨਤਾਂ ਜ਼ਬਤ ਹੋਣਗੀਆਂ, ਕੋਈ ਪਿਆਰ ਕਰੂ ਕਿ ਨਹੀਂ ਕਰੂ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਪਰ ਅਕਾਲੀ ਦਲ ਨੂੰ ਇੰਨੀ ਕੁ ਗੱਲ ਦੀ ਸਮਝ ਜ਼ਰੂਰ ਆ ਗਈ ਆ ਵੀ ਜਿਹੜੀਆਂ ਆਪਾਂ ਐਤਕੀ ਚਾਰ ਥਾਵਾਂ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਹਿੱਸਾ ਨਹੀਂ ਲਿਆ, ਇਹਦੇ ਕਰਕੇ ਸਾਡੀ ਕਦਰ ਘਟਾਈ ਹੋਈ ਆ। ਬੰਦਾ ਲੜ ਕੇ ਹਾਰ ਜੇ ਇਹਦੀ ਤੁਕ ਬਣਦੀ ਆ, ਪਰ ਬੰਦਾ ਹਾਰ ਦੇ ਡਰੋਂ ਲੜੇ ਹੀ ਨਾ, ਇਹਦਾ ਮਤਲਬ ਹਥਿਆਰ ਸੁੱਟ ਲਏ, ਗੋਡੇ ਟੇਕ ਲਏ। ਤੇ ਅਕਾਲੀ ਦਲ ਦੀ ਗੱਲ ਜਿਹੜੀ ਗੋਡੇ ਟੇਕਣ ਵਾਲੀ ਉਹ ਚਾਰੇ ਪਾਸੇ ਇਸ ਵੇਲੇ ਘੁੰਮੀ ਆ। ਸ਼ਾਇਦ ਇਸੇ ਕਰਕੇ ਅਕਾਲੀ ਦਲ ਨੇ ਇਹ ਗੱਲ ਕਹੀ ਆ ਕਿ ਇਸੇ ਮਹੀਨੇ ਦੇ ਅੰਤਲੇ ਦਿਨਾਂ ਵਿੱਚ ਜਿਹੜੀਆਂ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ, ਉਹ ਕਹਿੰਦੇ ਭਾਈ ਅਸੀਂ ਉਹਦੇ ਵਿੱਚ ਹਿੱਸਾ ਲਵਾਂਗੇ। ਪੰਜਾਬੀਆਂ ਦੀ ਮਰਜ਼ੀ ਆ ਕਿਹਨੂੰ ਵੋਟਾਂ ਪਾਉਣੀਆਂ, ਪੰਜਾਬ ਦੇ ਲੋਕਾਂ ਨੇ ਦੇਖਣਾ। ਮੇਰੀ ਤਾਂ ਕੋਈ ਇੱਥੇ ਵੋਟ ਨਗਰ ਕੌਂਸਲ ਦੇ ਵਿੱਚ ਆਉਂਦੀ ਨਹੀਂ ਗੀ, ਇਸ ਕਰਕੇ ਆਪਾਂ ਨੂੰ ਇਹਦੇ ਬਾਰੇ ਗਿਆਨ ਨਹੀਂ ਆ। ਪਰ ਇੰਨੀ ਗੱਲ ਜ਼ਰੂਰ ਆ ਵੀ ਪੰਜਾਬ ਦੇ ਲੋਕਾਂ ਦੇ ਇੱਕ ਹਿੱਸੇ ਨੂੰ ਚਟਕਾਰਾ ਚਾਹੀਦਾ ਹੁੰਦਾ। ਅੱਜ ਜਿੱਥੇ ਵੀ ਚਾਰ ਬੰਦੇ ਬੈਠਦੇ ਆ ਉਹ ਇਹ ਗੱਲ ਕਹਿੰਦੇ ਕਿ ਸੁਖਬੀਰ ਦਾ ਕੀ ਬਣੂਗਾ, ਅਕਾਲੀ ਦਲ ਕਦੇ ਪੈਰਾਂ ਸਿਰ ਹੋ ਜਾਊਗਾ ਕਿ ਨਹੀਂ ਹੋ ਜਾਊਗਾ। ਤੁਹਾਨੂੰ ਜਿੰਨਾ ਫਿਕਰ ਇਸ ਵੇਲੇ ਸੁਖਬੀਰ ਦਾ, ਉਹਦੇ ਵੱਲੋਂ ਕੁਰਸੀ ਤੋਂ ਵੀਲ ਚੇਅਰ ਤੋਂ ਉੱਠ ਕੇ ਭੱਜਣ ਦਾ, ਤੁਸੀਂ ਆਪਣੇ ਪਿੰਡ ਬਾਰੇ, ਆਪਣੇ ਗਲੀ ਗੁਆਂਢ ਬਾਰੇ, ਆਪਣੇ ਕੰਮ ਬਾਰੇ, ਆਪਣੇ ਭਵਿੱਖ ਬਾਰੇ, ਆਪਣੇ ਪਰਿਵਾਰ ਦੇ ਭਵਿੱਖ ਦੇ ਬਾਰੇ, ਫਿਊਚਰ ਦੇ ਬਾਰੇ ਇੰਨਾ ਫਿਕਰ ਕਿਉਂ ਨਹੀਂ ਕਰਦੇ? ਮੈਨੂੰ ਹਮੇਸ਼ਾ ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਆ ਕਿ ਚਰਨਜੀਤ ਸਿੰਘ ਚੰਨੀ ਦਾ ਕੀ ਬਣੂ ਤੇ ਆਮ ਆਦਮੀ ਪਾਰਟੀ ਦਾ ਕੀ ਬਣੂ ਤੇ ਬੀਜੇਪੀ ਦਾ ਕੀ ਬਣੂ। ਆਪਾਂ ਇਹਨਾਂ ਗੱਲਾਂ ਦੇ ਵਿੱਚ ਮੱਸ ਰੱਖੀਏ, ਇਹਦੇ ਵਿੱਚ ਚਰਚਾ ਕਰਨੀ ਮਾੜੀ ਗੱਲ ਨਹੀਂ, ਪਰ ਆਪਣੇ ਸਿਰ ਦੇ ਉੱਤੇ ਸਿਰਫ ਇਹੀ ਗੱਲ ਚੜ੍ਹੀ ਰਵੇ ਤੇ ਸਾਡੇ ਸਿਰ ਕਰਜ਼ਾ ਚੜ੍ਹਿਆ ਰਵੇ, ਤੇ ਇਹਨਾਂ ਗੱਲਾਂ ਦੇ ਵੱਲ ਵੀ ਗੌਰ ਕਰਨੀ ਬਣਦੀ ਹੈ ਕਿ ਅਸੀਂ ਪੰਜਾਬੀ ਆ ਜਿਹੜੇ ਉਹ ਇਹਨਾਂ ਲੋਕਾਂ ਦੇ ਪਿੱਛੇ ਕਿਉਂ ਖਪਦੇ ਆ। ਉਹ ਹਾਰ ਕੇ ਵੀ ਜਿੱਤ ਜਾਂਦੇ ਆ, ਤੁਸੀਂ ਜਿਤਾ ਕੇ ਵੀ ਹਾਰ ਜਾਂਦੇ ਹੋ। ਉਹ ਹਾਰਨ ਤੋਂ ਬਾਅਦ ਵੀ ਕੁਝ ਨਾ ਕੁਝ ਖੱਟ ਲੈਂਦੇ, ਤੁਸੀਂ ਜਿਤਾ ਕੇ ਵੀ ਨਹੀਂ ਖੱਟਦੇ। ਇਸ ਕਰਕੇ ਲੋੜ ਇਸ ਵਕਤ ਇਸ ਗੱਲ ਦੀ ਹੈ ਕਿ ਆਪਾਂ ਆਪਦੀ ਬੁੱਧੀ ਹੈ ਜਿਹੜੀ ਉਹ ਤੀਖਣ ਰੱਖੀਏ ਤੇ ਚਟਕਾਰਾ ਸੱਭਿਆਚਾਰ ਦੇ ਵਿੱਚੋਂ ਬਾਹਰ ਨਿਕਲ ਗਏ। ਫਿਰ ਬੇਨਤੀ ਹੈ ਵੀ ਤੁਸੀਂ ਕਿਸੇ ਵੀ ਪਾਰਟੀ ਦੇ ਸਮਰਥਕ ਹੋ ਸਕਦੇ ਆ। ਪੰਜਾਬ ਦੇ ਇਤਿਹਾਸ ਦੀਆਂ ਕਿਤਾਬਾਂ, ਪੰਜਾਬ ਦੀ ਰਾਜਨੀਤਿਕ ਸਮੱਸਿਆਵਾਂ ਦੀਆਂ ਕਿਤਾਬਾਂ, ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਦੇ ਬਾਰੇ ਗਿਆਨ ਤੁਹਾਨੂੰ ਵੀਹ, ਪੱਚੀ, ਤੀਹ ਸਾਲ ਪਹਿਲਾਂ ਦਾ ਵੀ ਹੋਣਾ ਚਾਹੀਦਾ ਜੇਕਰ ਅਸੀਂ ਕਿਸੇ ਵਿਸ਼ੇ ਦੇ ਉੱਤੇ ਟਿੱਪਣੀ ਕਰਨੀ ਚਾਹੁੰਦੇ ਤਾਂ। ਜੇਕਰ ਮੈਂ ਕੁਝ ਪੜ੍ਹਦਾ ਹੀ ਨਾ ਹੋਵਾਂ ਉਦਾਹਰਨ ਦੇ ਤੌਰ ਤੇ, ਜਾਂ ਆਪ ਜੀ ਕੁਝ ਪੜ੍ਹਦੇ ਹੀ ਨਾ ਹੋਵੋ, ਤਾਂ ਫਿਰ ਮੈਨੂੰ ਓਨਾ ਕੁ ਗਿਆਨ ਮੁਕੰਮਲ ਲੱਗੂਗਾ ਜਿਹੜੀਆਂ ਮੈਂ ਤਿੰਨ ਚਾਰ ਪੋਸਟਾਂ ਕੱਲ੍ਹ ਪੜ੍ਹੀਆਂ। ਤੇ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਇਹ ਗੱਲ ਬਣ ਗਈ ਆ ਵੀ ਜੇਕਰ ਦਸ ਪੋਸਟਾਂ ਪੜ੍ਹੀਆਂ ਆਪਾਂ ਕਹਿੰਦੇ ਨਹੀਂ ਮੈਂ ਇਤਿਹਾਸ ਪੜ੍ਹ ਲਿਆ, ਤੇ ਗਿਆਰ੍ਹਵੀਂ ਆਪ ਲਿਖਤੀ ਤਾਂ ਮੈਂ ਕਹਿੰਦਾ ਮੈਂ ਇਤਿਹਾਸ ਲਿਖਤਾ। ਗੱਲ ਸਿਰਫ ਇੰਨੀ ਆ, ਪਰ ਪੜ੍ਹਨ ਦੇ ਲਈ ਸਮਾਂ ਦੇਣਾ ਪਊਗਾ, ਸੋਚ ਡਿਵੈਲਪ ਕਰਨੀ ਪਊਗੀ, ਸਮਰੱਥ ਬਣਨਾ ਪਊਗਾ ਇਸ ਗੱਲ ਦੇ। ਇਹ ਸਾਨੂੰ ਔਖਾ ਕੰਮ ਲੱਗਦਾ। ਅਧੂਰੀ ਜਾਣਕਾਰੀ ਹਮੇਸ਼ਾ ਨੁਕਸਾਨਦਾਇਕ ਹੁੰਦੀ ਆ। ਮੈਨੂੰ ਕੱਲ੍ਹ ਇੱਕ ਸੱਜਣ ਨੇ ਫੋਨ ਕੀਤਾ, ਮੈਨੂੰ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਹੋਰੀ ਆਪ ਤਾਂ ਟੌਰ ਨਾਲ ਬੈਠਾ ਮਰਨ ਵਰਤ ਦਾ ਬਹਾਨਾ ਲਾ ਕੇ ਤੇ ਸ਼ੰਭੂ ਬਾਰਡਰ ਤੋਂ ਕਹਿੰਦੇ ਜੀ ਕਿਸਾਨਾਂ ਨੂੰ ਭੇਜਿਆ ਜਾ ਰਿਹਾ। ਮੈਂ ਕਿਹਾ ਮੈਂ ਹੁਣ ਤੇਰਾ ਕੀ ਉੱਤਰ ਦੇਵਾਂ? ਤੇਰੇ ਨਾਲ ਸਿਰ ਖਪਾਈ ਕਰਨ ਦੇ ਨਾਲੋਂ ਤਾਂ ਇਹ ਹੈ ਕਿ ਮੈਂ ਕੋਈ ਨਾ ਕੋਈ ਕਿਤਾਬ ਦੇ ਚਾਰ ਵਰਕੇ ਪੜ੍ਹ ਲਾਂ, ਚਾਰ ਸਫੇ ਪੜ੍ਹ ਲਾਂ, ਕਿਉਂਕਿ ਕੱਲੇ ਕੱਲੇ ਬੰਦੇ ਨੂੰ ਤੁਸੀਂ ਉੱਤਰ ਦੇ ਨਹੀਂ ਸਕਦੇਗੇ, ਕਿਉਂਕਿ ਉਹ ਤਾਂ ਵਿਹਲੇ ਨੇ ਉਸ ਵੇਲੇ, ਤੁਸੀਂ ਉਸ ਵੇਲੇ ਕਿਸੇ ਹੋਰ ਕੰਮ ਦੇ ਵਿੱਚ ਬਿਜ਼ੀ ਹੋ ਸਕਦੇ ਆ। ਜੇ ਉਹਨੇ ਮਹੀਨਾ ਪਹਿਲਾਂ ਦੀਆਂ ਅਖਬਾਰਾਂ ਪੜ੍ਹੀਆਂ ਹੁੰਦੀਆਂ, ਜੇ ਉਹਨੇ ਮਹੀਨਾ ਪਹਿਲਾਂ ਦੇ ਕੋਈ ਵੈਬਸਾਈਟਾਂ ਦੇਖੀਆਂ ਹੁੰਦੀਆਂ, ਤਾਂ ਉਹਨੂੰ ਪਤਾ ਹੁੰਦਾ ਵੀ ਡੱਲੇਵਾਲ ਹੋਰਾਂ ਦੇ ਜਿੰਨੀ ਵੀ ਜਥੇਬੰਦੀ ਆ, ਉਹਨੇ ਇਹ ਗੱਲ ਕਹੀ ਸੀ ਕਿ ਅਸੀਂ ਭਾਈ ਇੱਥੋਂ ਸ਼ੰਭੂ ਬਾਰਡਰ ਤੋਂ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਾਊਗਾ ਤੇ ਅਸੀਂ ਜਿਹੜੇ ਮਰਨ ਵਰਤ ਵਾਲੇ ਆ ਇਹ ਖਨੌਰੀ ਬਾਰਡਰ ਤੇ ਬੈਠੇ ਰਵਾਂਗੇ। ਪਰ ਉਹਨੂੰ ਕੌਣ ਸਮਝਾਵੇ? ਜੇ ਤੁਸੀਂ ਇਹ ਗੱਲ ਕਹਿੰਦੇ ਕਿ ਨਹੀਂ ਇੱਦਾਂ ਦੀ ਗੱਲ ਨਹੀਂ, ਫਿਰ ਕਹਿਣਗੇ ਸਾਨੂੰ ਕਟਿੰਗ ਭੇਜ ਦਿਓ, ਸਾਨੂੰ ਲਿੰਕ ਭੇਜ ਦਿਓ, ਵੀ ਆਪ ਨਹੀਂ ਕੁਝ ਕਰਨਾ, ਸਾਰਾ ਕੁਝ ਆਸਾਨੀ ਦੇ ਨਾਲ ਹੀ ਹੋਵੇ। ਥੋੜ੍ਹਾ ਜਿਹਾ ਗਿਆਨ ਦਾ ਬੂਹਾ ਆਪਾਂ ਖੋਲ੍ਹ ਕੇ ਰੱਖੀਏ। ਲੋੜ ਇਸ ਵਕਤ ਜਾਗਦੀਆਂ ਅੱਖਾਂ, ਖੁੱਲ੍ਹੀਆਂ ਅੱਖਾਂ ਤੇ ਖੁੱਲ੍ਹੇ ਦਿਮਾਗ ਦੀ ਆ, ਫਿਰ ਗੱਲ ਬਣਦੀ ਆ। ਸੋ ਮੈਨੂੰ ਲੱਗਦਾ ਜੀ ਕਿ ਸੁਖਬੀਰ ਸਿੰਘ ਬਾਦਲ ਦਾ ਮਸਲਾ ਇਹ ਠੰਡਾ ਦੋ ਕੁ ਹਫ਼ਤਿਆਂ ਬਾਅਦ ਪਊਗਾ ਸ਼ਾਇਦ। ਉਨੀ ਦੇਰ ਤੱਕ ਸਿਆਸਤ ਉੱਤੋਂ ਦਿੱਤੀ ਬੜੀ ਆਉਂਦੀ ਰਹਿਣੀ ਆ। ਤੇ ਜਿਹੜੀ ਕੁਰਸੀ ਵਾਲੀ ਗੱਲ ਆ ਵੀ ਭਾਈ ਵੀਲਚੇਅਰ ਤੋਂ ਭੱਜ ਗਿਆ, ਉਹ ਐਂ ਕਰਕੇ ਲੰਗੜਾ ਲੰਗੜਾ ਕੇ ਭੱਜ ਰਿਹਾ, ਇਹਦੇ ਉੱਤੇ ਮੈਨੂੰ ਪੰਜਾਬੀਆਂ ਦੀ ਸੋਚ ਤੇ ਹਾਸਾ ਆਉਂਦਾ ਵੀ ਭਾਈ ਉਹ ਹਰ ਗੱਲ ਦੇ ਵਿੱਚੋਂ ਤਮਾਸ਼ਾ ਕਿਵੇਂ ਭਾਲਦੇ ਆ। ਆਜੋ ਆਪਾਂ ਤਮਾਸ਼ਗਿਰੀਆਂ ਦੇ ਵਿੱਚੋਂ ਉੱਚੇ ਉੱਠੀਏ ਜੀ।